ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਦੇ ਕੋਲ ਆਏ ਹਾਂ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਠੀਕ ਆ ਜੀ। ਟੋਟਲ ਚਾਰ ਨਗ ਦਿਖਾਉਣੇ। ਇੱਕ ਪਹਿਲੇ ਨੰਬਰ ਤੇ ਵੈੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਇੱਕ ਵੱਛੀ ਜਿਹੜੀ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੀ ਆ ਦੋਸਤੋ, ਉਹ ਗੱਭਣ ਆ, ਠੀਕ ਆ ਜੀ। ਗੱਭਣ ਅੱਗੇ ਤਿਆਰੀ ਤੇ ਆ। ਸਮਾਂ ਪੁੱਛ ਲਾਂਗੇ ਸੰਦੀਪ ਤੋਂ ਕਿੰਨਾ ਕੁ ਬਾਕੀ ਆ। ਇੱਕ ਨੀਲੀ ਰਾਵੀ ਦੀ ਦੋਸਤੋ ਮੱਝ ਦਿਖਾਵਾਂਗੇ ਤੁਹਾਨੂੰ, ਤੋਕੜ ਗੱਭਣ, ਟੇਢੇ ਕੱਟ ਦੇ ਵਿੱਚ ਆ, ਡਿੰਗਾ ਕੱਟ, ਤੋਕੜ ਗੱਭਣ ਆ। ਕਿੰਨੇ ਮਹੀਨਿਆਂ ਦੀ ਗੱਭ ਆ, ਕਿੰਨਾ ਥੱਲੇ ਦੁੱਧ ਹਾਜ਼ਰ ਆ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਸਾਰੇ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ, ਠੀਕ ਹੈ ਜੀ। ਬਾਕੀ ਪਸ਼ੂ ਆਉਂਦੇ ਰਹਿੰਦੇ ਆਪਣਾ ਡੇਲੀ ਰੂਟੀਨ ਦੇ ਵਿੱਚ ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ ਤਰੀਕ ਦੋਸਤੋ 6 ਅਪ੍ਰੈਲ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਸੰਦੀਪ ਦੇ ਨਾਲ ਗੱਲਬਾਤ ਕਰਕੇ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ, ਠੀਕ ਠਾਕ ਵੀਰੇ?
ਬਹੁਤ ਵਧੀਆ ਮਹਾਰਾਜ ਜੀ, ਠੀਕ ਠਾਕ ਜੀ।
ਲੈ ਵੀ ਸੰਦੀਪ, ਪਸ਼ੂ ਅੱਜ ਵੀ ਤਕਰੀਬਨ ਆਪਣੇ ਕੋਲ ਚਾਰ ਨੇ।
ਹਾਂਜੀ, ਰੂਟੀਨ ਵਾਈਜ਼ ਹੀ ਆਈ ਜਾਂਦੇ ਸੰਧੂ ਸਾਹਿਬ।
ਆਹ।
ਦੂਜੇ ਤੀਜੇ ਦਿਨ ਪਸ਼ੂ ਤਿੰਨ ਚਾਰ ਆ ਹੀ ਜਾਂਦੇ ਆ, ਤਿੰਨ ਚਾਰ ਵੇਚ ਜਾਂਦੇ, ਤਿੰਨ ਚਾਰ ਆ ਜਾਂਦੇ, ਤਿੰਨ ਚਾਰ।
ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਸੂਈਆਂ ਵੀ ਹੈਗੀਆਂ, ਇੱਕ ਗੱਭਣ ਵੱਛੀ।
ਸੰਧੂ ਸਾਹਿਬ, ਅੱਜ ਆਪਣੇ ਕੋਲ ਦੋ ਵਹਿੜਾਂ ਸੂਈਆਂ ਜੀ ਤੇ ਇੱਕ ਵਹਿੜ ਗੱਭਣਿਆ ਜੀ ਤੇ ਇੱਕ ਮੈਂਹ ਆ ਚੌਥੇ ਨੰਬਰ ਤੇ ਨੀਲੀ ਰਾਵੀ ਦੀ, ਉਹ ਜਿਹੜੀ ਕਿ 4 4.5 ਮਹੀਨੇ ਦੀ ਗੱਭਣਿਆ ਜੀ ਤੇ 4 ਕਿਲੋ ਦੋਵਾਂ ਟਾਈਮਾਂ ਦਾ ਦੁੱਧ ਹੈ ਜੀ ਉਹਦੇ ਥੱਲੇ।
ਹਾਂ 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 ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਇੱਕ ਲਾਸਟ ਵਿੱਚ ਤੋਕੜ ਗੱਭਣ ਜਿਹੜੀ ਤੁਹਾਨੂੰ ਮੱਝ ਦਿਖਾ ਦਾਂਗੇ। ਨੀਲੀ ਰਾਵੀ ਦੀ ਤੋਕੜ ਗੱਭਣ ਮੱਝ ਆ। ਬਾਡੀ weight ਬਿਲਕੁਲ ਹੈਵੀ ਬਾਡੀ weight ਆ, ਵਜਨ ਲੋਡ ਪੂਰਾ ਹੋਊਗਾ ਉਸ ਮੱਝ ਦਾ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਤੇ ਸੰਦੀਪ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲਈਏ ਵੀਰ, ਵੈੜ ਤੋਂ।
ਹਾਂਜੀ ਸੰਧੂ ਸਾਹਿਬ ਜੀ, ਇਹ ਕੋਈ ਦੂਜਾ ਸੂਆ ਸੂਈ ਹੈ ਜੀ, 10 ਤੋਂ 12 ਕੁ ਦਿਨ ਹੋ ਗਏ ਜੀ ਸੂਈ ਨੂੰ।
ਸੂਆ? ਅੱਛਾ ਜੀ,
ਮਿਲਕ ਇਹਦੇ ਥੱਲੇ ਸੰਧੂ ਸਾਹਿਬ ਚਾਹੇ ਕੋਈ ਲੀਟਰ ਮਾਰ ਲੇ, 24-25 ਕਿਲੋ ਐਨ ਕੰਡੇ ਤੇ ਜੋਖਮਾ ਦੁੱਧ ਤਿਆਰ ਹੋਊਗਾ ਜੀ।
ਅੱਛਾ ਜੀ,
ਹਾਂਜੀ, ਸ਼ਾਮਾਂ ਨੂੰ ਸੰਧੂ ਸਾਹਿਬ ਲੇਵਾ ਲੈ ਕੇ ਤੁਰਿਆ ਨਹੀਂ ਨਾ ਜਾਂਦਾ, ਬਹੁਤ ਜ਼ਿਆਦਾ ਥੱਲੇ ਦੀ ਖਬਰਦਾਰ ਹੈ।
ਅੱਛਾ, 24-25 ਕਿਲੋ ਦੁੱਧ ਹੁਣ ਹੈਗਾ,
ਤਿਆਰ ਹੈ ਸੰਧੂ ਸਾਹਿਬ, ਤਿਆਰ, ਜਿੱਦਾਂ ਮਰਜ਼ੀ ਕੋਈ 24-25 ਕਿਲੋ ਦੁੱਧ ਆਪਣੇ ਘਰੋਂ ਚੋ ਕੇ ਤਸੱਲੀ ਕਰਕੇ, ਦੋ ਟਾਈਮ ਛੱਡ ਕੇ 6 ਟਾਈਮ ਚੋ ਕੇ ਆਪਣੇ ਘਰੋਂ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ। ਤੇ ਸੰਦੀਪ, ਸੂਆ ਦੂਜਾ, ਤੇ ਦਿਨ ਕਿੰਨੇ ਦੱਸੇ?
ਹਾਂਜੀ, ਦੂਜਾ ਦਿਨ 10 ਤੋਂ 12 ਦਿਨ ਹੋ ਗਏ ਸੂਈ ਨੂੰ ਜੀ।
ਆ ਮਗਰ ਆ ਬੱਚਾ, ਲੈ ਵੀ ਬੱਚਾ ਮਗਰ ਸਾਹੀਵਾਲ ਦਾ ਟੀਕਾ ਭਰਾਇਆ ਹੈ।
ਹਾਂਜੀ, ਬੱਚਾ ਆ ਗਿਆ ਜੀ। ਹਾਂਜੀ ਹਾਂਜੀ, ਸਾਹੀਵਾਲ ਦਾ
ਲਓ ਜੀ, ਆ ਮਗਰ ਬੱਚਾ ਸਾਹੀਵਾਲ ਦੇ ਵਿੱਚ ਪੂਰਾ ਪਲਿਆ ਗੁਲਿਆ ਮਗਰ ਬੱਚਾ।
ਅਜੇ ਮੈਲੇ ਦੇ ਚੱਲਣ ਦੇ ਸੰਧੂ ਸਾਹਿਬ, ਮੈਲਾ ਵੀ ਯਾਨੀ ਕਿ ਰਾਤੀ ਵੀ ਸੁੱਟਣ ਦੇ ਸੀ, ਬਿਲਕੁਲ ਮੈਲਾ ਮਾਰਦੇ।
ਹਾਂਜੀ,
10 ਤੋਂ 12 ਦਿਨ ਹੋ ਹੀ ਗਏ ਤਕਰੀਬਨ ਸੂਈ ਨੂੰ।
ਲਓ ਜੀ,
ਆਹ ਚੀਜ਼ ਤਾਂ ਸੰਧੂ ਸਾਹਿਬ ਸਾਰੀ ਬੈਗ ਆ ਜਾਂਦੀ ਨੇ ਇਹਦੀ, ਬਹੁਤ ਜ਼ਿਆਦਾ ਸ਼ਾਮਾਂ ਨੂੰ ਖਿੜਦੀ ਹੈ ਵੱਛੀ।
ਲਓ ਜੀ। ਸੋ ਦੋਸਤੋ, 10-12 ਦਿਨਾਂ ਦੀ ਸੂਈ ਆ ਤੇ ਦੁੱਧ ਜਿਹੜਾ ਵੀਰ ਨੇ ਦੱਸਤਾ 24-25 ਲੀਟਰ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਬਾਕੀ ਰੰਗ ਰੁੰਗ ਬਹੁਤ ਜ਼ਿਆਦਾ, ਪ੍ਰਿੰਟ ਪ੍ਰਿੰਟ ਕਾਫੀ ਸੋਹਣਾ, ਠੀਕ ਆ ਜੀ। ਛੋਟੇ ਜਿਹੇ ਕੰਨ ਆ, ਚਿੱਟੀ ਬੂਥੀ ਆ, ਸਾਰੀ ਫੇਸ ਕੁਆਲਿਟੀ ਵੇਖੋ, ਵਾਈਟ ਫੇਸ ਦੇ ਵਿੱਚ ਆ, ਠੀਕ ਆ। ਤੇ ਥਣ ਲੇਵੇ ਦੀ ਸਾਫ ਸੁਥਰੀ ਆ। ਥੋੜਾ ਜਿਹਾ ਤੁਹਾਨੂੰ ਇੱਕ ਸਾਈਡ ਤੋਂ ਇਧਰੋਂ ਤੋੜ ਕੇ ਮਾੜਾ ਜਿਹਾ ਦਿਖਾਉਣੇ ਆ। ਆ ਕਰਿਓ ਥਣ ਲੇਵਾ ਚੈੱਕ। ਆ ਲਓ ਜੀ, ਠੀਕ ਆ ਜੀ।
ਸੋ ਵਿਰਲਾ ਵੁਰਲਾਂ ਤੇ ਪੂਰਾ ਥਣ, ਠੀਕ ਆ ਜੀ, ਹੱਥੀਂ ਚਵਾਈ ਦਾ ਥਣ ਵਿਰਲਾਂ ਤੇ ਆ।
ਚਵਾਈ ਵੀ ਬਹੁਤ ਜ਼ਿਆਦਾ ਚੰਗੀ ਲੱਗੀ ਸੰਧੂ ਸਾਹਿਬ।
ਬਿਲਕੁਲ ਧਾਰ ਮੋਟੀ ਬਿਲਕੁਲ।
ਬਿਲਕੁਲ ਉਂਗਲ ਉਂਗਲ ਜਿਹੜੀ ਮੋਟੀ ਧਾਰ, ਆਪਾਂ ਧਾਰਾ ਮਾਰ ਕੇ ਵੀ ਚੈੱਕ ਕਰਾਵਾਂਗੇ ਵੀਰਾਂ ਨੂੰ।
ਲੈ ਵੀ ਸੰਦੀਪ, ਤੋਰ ਦੇ ਭਰਾ। ਆ ਲਓ।
ਸ਼ਾਮਾਂ ਨੂੰ ਸੰਧੂ ਸਾਹਿਬ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਵੈੜ ਤੋਂ, ਇੰਨੀ ਜ਼ਿਆਦਾ ਫਸ ਜਾਂਦੀ ਹੈ।
ਹਾਂ, ਹਾਈਟ ਦੋਸਤੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਆਉਣਾ ਹੈ, ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਮੀਡੀਅਮ ਹਾਈਟ ਦੇ ਵਿੱਚ ਆ, ਪਰ ਦੁੱਧ ਨੂੰ ਖਰੀ ਹੈ ਕਰਮਾਂ ਵਾਲੀ, ਦੁੱਧ ਵਾਧੂ ਆ, ਖੁੱਲਾ ਦੁੱਧ ਇਸ ਵੈੜ ਦੇ ਥੱਲੇ, ਠੀਕ ਆ ਜੀ। ਤੇ 24-25 ਲੀਟਰ ਵੀਰ ਦੱਸ ਰਿਹਾ, 24-25 ਲੀਟਰ। ਬੇਸ਼ੱਕ ਤੁਸੀਂ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਜੋ ਦੁੱਧ ਦੱਸਿਆ ਉਹਦੀ ਤਸੱਲੀ ਆ ਉਹ ਮੌਕੇ ਤੇ ਘਰ ਆਣ ਕੇ ਕਰ ਲਿਓ, ਠੀਕ ਆ। ਆ ਲਓ ਜੀ, ਆ ਲਿਓ ਜੀ, ਮੋੜ ਲਈਏ।
ਹੋਰ ਦੀ ਲੰਮੀ ਕਰੀ ਹੋਰ।
ਨਹੀਂ ਬਸ ਜੀ, ਬਹੁਤ ਬਹੁਤ। ਸੋ ਦੋਸਤੋ ਇੱਕ ਵਾਰੀ ਟਾਈਮ ਫੇਰ ਆਪਾਂ ਨੋਟ ਕਰਾ ਦਿੰਦੇ ਹਾਂ, ਕੋਈ 12:30, 12, 12:30 ਦਾ ਸਮਾਂ ਹੈ। ਤੇ ਸ਼ਾਮ ਨੂੰ ਜਦੋਂ ਕਰਮਾਂ ਵਾਲੀ ਬਿਲਕੁਲ ਬਣਦੀ ਆ ਉਦੋਂ ਹੋਰ ਵਧੇਰੇ, ਠੀਕ ਆ ਜੀ, ਆਰਡਰ ਆਰਡਰ ਦੀ ਕੁਆਲਿਟੀ ਬਣਾ ਕੇ ਤਿਆਰ ਕਰ ਲੈਂਦੀ ਆ। ਤੇ ਬਾਕੀ ਥਣ ਦੇ ਵੀ ਸਾਫ ਸੁਥਰੀ ਹੈ, ਠੀਕ ਆ। ਆਹ ਥਣ ਨੇ ਚਾਰੇ ਥਣਾਂ ਦਾ ਤੁਸੀਂ ਵਿਰਲਾ ਵਿਰਲਾ ਵੇਖੋ।
ਲੇਵਾ ਲੈ ਕੇ ਸੰਧੂ
ਲਓ ਜੀ, ਠੀਕ ਹੈ।
ਇੱਕ ਨੰਬਰ ਸੰਧੂ ਸਾਹਿਬ ਚ ਵਾਪਸ ਮਾਰ।
ਲਓ ਦੋਸਤੋ ਚਵਾਈ ਤੁਸੀਂ ਵੇਖ ਲਈ ਆ, ਠੀਕ ਆ। ਇੱਕ ਨੰਬਰ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ। ਤੇ ਸੰਦੀਪ ਇਹਦਾ ਮੁੱਲ ਵੀ ਦੱਸ ਦੇ ਵੀਰ।
ਸੰਧੂ ਸਾਹਿਬ ਮੁੱਲ ਇਹਦਾ ਕਰਦੇ ਆ ਵੈੜ ਦਾ ਆਪਾਂ 82,000 ਰੁਪਈਆ, 75,000 ਦੀ ਹਾਂ ਨਾ ਦੇ ਦੇਵਾਂਗੇ ਜੀ।
ਅੱਛਾ ਜੀ, 75 ਦੀ।
ਹਾਂ, 75,000 ਦੀ ਦੇ ਦਾਂਗੇ, ਚਾਹੇ ਕੋਈ 2 ਟਾਈਮ ਚੋਗੇ, 3 ਟਾਈਮ ਚੋਗੇ, ਆਪਣੇ ਕੋਲ 24-25 ਕਿਲੋ ਦੁੱਧ ਦੇ ਲੀਟਰ ਮਾਰ ਕੇ ਜਿਹੜਾ ਮਰਜ਼ੀ ਵੀਰ ਸੰਧੂ ਸਾਹਿਬ ਖੜ ਸਕਦਾ, ਤੇ ਚਾਹੇ ਕੋਈ ਵੀਰ ਧਾਰ ਬਣਾ ਮਾਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ 75,000 ਦੀ ਇਹ ਹੁੰਦੀ ਹੈ ਦੋਸਤੋ, 24-25 ਲੀਟਰ ਦੁੱਧ ਵਾਲੀ ਆ ਬੈੜ, ਠੀਕ ਆ ਜੀ।
ਆਹ ਚੀਜ਼ ਸਾਰੀ ਬੈਕ ਸਾਈਡ ਆਈ ਜੇ ਸੰਧੂ ਸਾਹਿਬ। ਬਾਕੀ ਜਿਹੜੀ
ਤੇ 75,000 ਮੰਗ ਆ, ਵਿੱਚੋਂ ਥੋੜਾ ਬਹੁਤਾ ਮਾਣ ਤੁਹਾਨੂੰ ਜੋ ਮੌਕੇ ਤੇ। ਲੈ ਵੀ ਵੀਰ ਸੰਦੀਪ, ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਇਹ ਵੱਛੀ ਆ ਗਈ ਵੀਰ।
ਸੰਧੂ ਸਾਹਿਬ ਇਹ ਵੀ ਸੂਈ ਆ, ਕੋਈ 5-7 ਦਿਨਾਂ ਦੀ ਸੂਈ ਆ, ਤੇ ਦੁੱਧ ਕੋਈ 10 ਤੋਂ 11 ਲੀਟਰ ਤਿਆਰ ਹੋ ਗਿਆ ਜੀ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, 10 ਤੋਂ 11 ਲੀਟਰ ਦੁੱਧ ਤਿਆਰ ਆ, ਠੀਕ ਹੈ ਜੀ। ਦੂਜਾ ਸੂਆ। ਤੇ ਦਿਨ ਕਿੰਨੇ ਦੱਸੇ ਜੇ?
5-7 ਦਿਨ ਹੋਏ ਆ ਸੂਈ ਨੂੰ ਜੀ, ਵੱਛੀ ਮਗਰੇ ਆ ਜੀ।
5-7 ਕੁ ਦਿਨਾਂ ਦੀ। ਲਓ ਜੀ, 5-7 ਦਿਨਾਂ ਦਾ ਸਮਾਂ ਦੋਸਤੋ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ।
ਹਾਂਜੀ,
ਮਗਰ ਵੀ ਵੱਛੀ ਆ, 5-7 ਦਿਨਾਂ ਦੀ ਸੂਈ ਆ, ਮਗਰ ਵੱਛੀ ਆ, ਠੀਕ ਆ ਜੀ।
ਚਵਾ ਪਸਮਾ ਇੱਕ ਨੰਬਰ ਆ ਸੰਧੂ ਸਾਹਿਬ।
12-13 ਜਿਹੜਾ ਬਿਲਕੁਲ ਹਾਜ਼ਰ ਹੈ।
ਹਾਂਜੀ ਹਾਂਜੀ, 11-12 ਕਿਲੋ ਸੰਧੂ ਸਾਹਿਬ ਹਾਜ਼ਰ ਆ ਦੁੱਧ।
ਲਓ ਜੀ, ਲਓ ਜੀ, ਲਓ ਜੀ, ਠੀਕ ਆ, ਆਇਆ ਠੰਡੀ ਧੀਰੀ ਆ ਦੋਸਤੋ, ਠੀਕ ਆ, ਕਰਮ ਵਾਲੀ।
ਸੰਧੂ ਸਾਹਿਬ ਭਾਵੇਂ ਬੱਚਾ ਵੀ ਲਾਉਣ ਦੀ ਲੋੜ ਨਹੀਂ, ਇਤਨਾ ਚੋੜੋ ਜੀ, ਏਡੀ ਠੰਡੀ ਹੈ।
ਠੀਕ ਹੈ ਜੀ, ਠੀਕ ਹੈ। ਆਹ ਕਰੋ ਚੈੱਕ, ਠੀਕ ਹੈ ਜੀ। ਥਣਾ ਥੁਣਾ ਦੀ ਪੂਰੀ ਸਾਫ ਸੁਥਰੀ ਆ, ਲੰਬੇ ਥਣ ਆ, ਚਾਰੇ ਥਣ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਸਾਈਜ਼ ਵਿੱਚ ਪੂਰੇ ਬਰਾਬਰ ਆ। ਤੇ ਚੋਈ ਸੁਬਾਹ ਕਿੰਨੇ ਕੁ ਵਜੇ ਸੀ?
ਸੰਧੂ ਸਾਹਿਬ ਸਵੇਰੇ 6:30 ਵਜੇ ਚੋਈਆਂ ਜੀ ਗਾਈਆਂ।
ਅੱਛਾ ਅੱਛਾ,
ਹਾਂਜੀ,
ਆ ਠੀਕ ਹੈ ਜੀ। ਲਓ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇਹਦੀਆਂ ਵੀ ਆਪਾਂ ਤਸੱਲੀ ਕਰਾ ਦਿੰਦੇ ਆ, ਠੀਕ ਆ। ਸੋ ਚੌਂ ਥਣਾਂ ਦੀ ਉਹਨਾਂ ਵੀਰਾਂ ਲਈ ਵੀ ਜਿਹੜੇ ਦੂਰੋਂ ਨੇੜਿਓਂ ਨਹੀਂ ਆ ਸਕਦੇਗੇ। ਬਾਕੀ ਦੁੱਧ ਕਿਸੇ ਵੀਰ ਨੇ ਜਿੰਨਾ ਦੱਸਿਆ, ਸੰਦੀਪ ਨੇ ਜਿੰਨਾ ਦੱਸਿਆ, ਆਪਦਾ ਦੁੱਧ ਦੀ ਚੁਆਈ ਤਸੱਲੀ ਆ, ਉਹ ਤੁਸੀਂ ਕਰਵਾ ਲਿਓ, ਠੀਕ ਆ ਜੀ, ਚਾਹੇ ਘਰੇ ਆਣ ਕੇ ਕਰ ਲਿਓ। ਆਹ ਦੇਖੋ ਜੀ, ਅਗਲੇ ਥਣਾਂ ਦੀ ਚੁਆਈ, ਆਹ ਮਗਰਲੇ ਥਣ, ਠੀਕ ਹੈ ਜੀ।
ਬਹੁਤ ਹੀ ਠੰਡੀ ਧੀਰੀ ਹੈ ਸੰਧੂ ਸਾਹਿਬ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਲੈ ਵੀ। ਅੱਛਾ ਸੰਦੀਪ, ਇਹਦੀ ਡਿਮਾਂਡ ਕੀ ਕਰਦੇ ਆ ਵੀਰ?
ਸੰਧੂ ਸਾਹਿਬ ਮੁੱਲ ਕਰਦੇ ਇਹਦਾ 42,000 ਰੁਪਈਆ ਤੇ 37,000 ਦੀ ਦੇ ਦਾਂਗੇ।
ਆ
ਹਾਂ ਨਾ, ਹਾਂਜੀ,
37,000 ਦੀ, ਐ ਕਸਰਾ ਕੁਸਰਾ ਕੱਢ ਕੇ ਸਾਰੀਆਂ।
ਮੈਂ ਨਾ 36 ਦੀ ਜਾਂ ਤਾਂ ਫਿਰ ਹੋਰ 1000 ਛੱਡ ਦਨੇ, ਹੋਰ ਦੱਸੋ ਕਹਿੰਦੇ ਜੀ।
ਲੈ ਨਿਕਲ ਗਈ ਕਸਰ ਫਿਰ।
ਹਾਂਜੀ, ਸਾਰੀ ਨਿਕਲ ਗਈ ਸੰਧੂ ਸਾਹਿਬ। ਮਾਲ ਤੇ ਹੈਗਾ 42 43,000 ਦਾ ਜੀ, ਪਰ 36,000 ਦੀ ਦੇ ਦਾਂਗੇ ਜੀ।
ਹਾਂ, ਲਓ ਵੀ 36,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਵੈੜ, ਠੀਕ ਆ।
ਹਾਂਜੀ ਹਾਂਜੀ,
ਸੋ ਪੂਰੀ ਡਿਟੇਲ ਜਿਹੜੀ ਆ ਸਾਰੇ ਵੀਰਾਂ ਨੂੰ ਸਮਝ ਆਈ ਗਈ ਆ, ਠੀਕ ਆ ਜੀ। ਥਣਾ ਥੁਣਾ ਦੀ ਸਾਫ ਸੁਥਰੀ ਆ, ਭਾਵੇਂ ਦੋ ਟਾਈਮ ਚੋਊ ਭਾਵੇਂ ਤਿੰਨ ਟਾਈਮ ਚੋਊ।
ਠੰਡੀ ਧੀਰੀ ਆ, ਬੱਚਾ ਲਾਉਣ ਦੀ ਵੀ ਲੋੜ ਨਹੀਂ, ਭਾਵੇਂ ਇਸ ਤਰ੍ਹਾਂ ਹੀ ਸੰਧੂ ਸਾਹਿਬ ਬਹਿ ਜਾਓ, ਕੋਈ ਇਹੋ ਜਿਹੀ ਪਰਵਾਹ ਨਹੀਂ ਵੱਛੀ ਇਹਨਾਂ ਦੀ।
ਆਹ ਦੇਖੋ ਜੀ, ਠੀਕ ਹੈ ਸਾਹਿਬ, ਹਾਂ
ਤੇ ਥੱਲੇ ਵੀ ਸਾਫ ਸੁਥਰੀ ਜਿੰਨੀ ਹੈਗੀ ਆ। ਅਜੇ ਚਵਾਈ ਵੀ ਸਵੇਰੇ ਲੇਟ ਹੋਈ ਹੈ ਜੀ।
ਠੀਕ ਹੈ ਜੀ। ਲੈ ਵੀ ਸੰਦੀਪ, ਅੱਗੇ ਆ ਗਈ ਆਪਣੇ ਕੋਲ, ਇਹ ਗੱਭਣ ਹੈ?
ਹਾਂਜੀ ਸੰਧੂ ਸਾਹਿਬ, ਇਹ ਵੱਛੀ ਗੱਭਣ ਆ ਜੀ, ਤੀਜਾ ਸੂਆ ਜੀ, ਠੰਡੀ ਧੀਰੀ ਬੜੀ ਆ, ਦਿਨ 10 ਵੀ ਖੜ ਸਕਦੀ ਆ, 12 ਵੀ ਖੜ ਸਕਦੀ ਆ ਜੀ।
ਹਾਂ ਠੀਕ ਹੈ ਜੀ।
ਸਾਹੀਵਾਲ ਦਾ ਕ੍ਰਾਸ ਹੀ ਆ ਜੀ ਇਹ।
ਗਾਂ ਸੂਬੇ ਕਿੰਨਵੇਂ ਆ?
ਤੀਜਾ ਕੁ ਸੂਆ ਹੋ ਜੀ,
ਲਓ ਜੀ, ਠੀਕ ਆ। ਸੋ ਤੀਜਾ ਸੂਆ ਦੋਸਤੋ, HF ਤੇ ਸਾਹੀਵਾਲ ਦਾ ਕ੍ਰੋਸ ਆ, ਠੀਕ ਹੈ ਜੀ। ਤੇ ਤੀਜਾ ਸੂਆ ਤੇ ਦਿਨ ਲੈ ਜੂ 8-10।
8-10 ਦਿਨ ਲੈਣੇ ਜੀ ਇਹਨੇ।
ਲਓ 8-10 ਦਿਨ ਹਜੇ ਲੈ ਜੂਗੀ, ਠੀਕ ਆ। ਬਾਕੀ ਬਰਾਬਰੂ ਥਣਾ ਦਾ ਤਿੱਪਣ ਇੱਕ ਨੰਬਰ ਹੈ।
ਇੱਕ ਇੱਕ ਨੰਬਰ ਸੰਧੂ ਸਾਹਿਬ, ਸ਼ਹਿਦ ਹੀ ਆਉਂਦੇ ਆ, ਬਿਲਕੁਲ ਟਿੱਪ ਕੇ ਵਿਖਾ ਦਾਂਗੇ ਆਪਾਂ ਜੀ।
ਹਾਂ ਬਿਲਕੁਲ ਜੀ।
ਦਿਨ 10-12 ਸੰਧੂ ਸਾਹਿਬ ਲਏ ਨੇ ਜੀ।
ਲਓ ਜੀ, ਸੋ 10 11 ਦਿਨ ਦੋਸਤੋ ਅਜੇ ਸਮਾਂ ਲੈ ਜੂਗੀ ਕਰਮਾਂ ਵਾਲੀ, ਠੀਕ ਹੈ ਜੀ। ਤੀਜਾ ਸੂਆ ਵੈੜ ਤੁਸੀਂ ਵੇਖ ਲਿਆ, ਰੰਗ ਪ੍ਰਿੰਟ ਤੁਸੀਂ ਵੇਖ ਲਿਆ, ਠੀਕ ਹੈ ਜੀ। ਸੋ ਸੂਆ ਤੀਜਾ, ਇੱਕ ਵਾਰੀ ਫੇਸ ਕੁਆਲਿਟੀ ਤੋਂ ਦਿਖਾ ਦਿੰਦੇ ਆ, ਬੈਕ ਸਾਈਡ ਤੋਂ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਆ ਲਓ ਜੀ, ਠੀਕ ਹੈ। ਸੋ ਟਿੱਪਣ ਵਿਖਾ ਦਿੰਦੇ ਆ ਚੌਂ ਥਣਾਂ ਦੀ, ਆ ਕਰੋ ਚੈੱਕ, ਠੀਕ ਹੈ। ਅਜੇ ਗੂੰਦ ਸ਼ਹਿਦ ਆਉਂਦਾ ਹੈ।
ਬਿਲਕੁਲ ਗੂੰਦ ਆਉਂਦੀ ਸੰਧੂ ਸਾਹਿਬ, ਚਵਾਂ ਥਣਾਂ ਜੀ ਇੱਕੋ ਜਿੱਕਾ।
ਆ ਲਓ ਜੀ, ਇੱਕੋ ਜੇਕਰ ਜਿਹੜਾ ਦੋਸਤੋ ਚੌਂ ਥਣਾਂ ਦੇ ਵਿੱਚੋਂ ਗੂੰਦ ਸ਼ਹਿਦ ਟਿੱਪਣ, ਠੀਕ ਹੈ ਜੀ। ਤੇ ਲੰਬੇ ਥਣ ਪੂਰੇ, ਕੋਈ ਛੋਟਾ ਥਣ ਨਹੀਂਗਾ, ਹੱਥੀਂ ਚਵਾਈ ਵਾਲਾ ਥਣ। ਤੇ ਸਮਾਂ ਅਜੇ ਕੋਈ 10 11 ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਤਿਆਰ ਹੋਊਗੀ।
ਹਾਂਜੀ,
ਜਿੰਨਾ ਵੀ ਲੇਵਾ ਲੂਵਾ ਖੁੱਲਾ ਬਣਾਊਗੀ ਆ ਵੇਖੋ, ਠੀਕ ਆ।
ਚੰਗੀ ਬਣੂਗੀ ਸੰਧੂ ਸਾਹਿਬ ਜਿੰਨੀ ਬਣ ਗਈ।
ਸੋ ਢਿੱਲ ਕਾਫੀ ਆ, ਟਿੱਪਣ ਇੱਕ ਨੰਬਰ ਆ। ਕੋਈ ਵੀਰ ਦੂਰੋਂ ਨੇੜਿਓਂ ਸੰਪਰਕ ਕਰਦਾ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਇਹ ਵਹਿੜ ਆ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਉਣ ਲੱਗੇ ਆ।
ਚਲੋ ਸੰਧੂ ਸਾਹਿਬ, ਹੁਣ ਆਪਾਂ 2 ਰੁਪਈਏ ਉਨੀ ਭਾਅ ਦੇ ਦਾਂਗੇ ਜੇ ਕੋਈ ਵੀਰ ਭਰਾ 4 ਦਿਨ ਸਾਂਭ ਲੂਗਾ ਤੇ।
ਹਾਂ, ਤੇ ਕੀ ਕਰਦੇ ਆ ਮੁੱਲ ਇਹਦਾ ਬਈ?
ਸੰਧੂ ਸਾਹਿਬ ਮੁੱਲ ਕਰਦੇ ਤਾਂ ਆਪਾਂ 45,000 ਰੁਪਈਆ, 44 40,000 ਦੀ ਦੇ ਦਈਏ ਜੀ।
ਆ 40 ਦੀ ਕਰ ਦਈਏ ਹੋਰ ਫਿਰ ਸੰਦੀਪ ਹੈ, ਮੌਜਾਂ ਕਰਨ ਵੀਰ ਜਿਹੜਾ ਲੈ ਜੇ, ਦੋ ਪੈਸੇ ਸਸਤੀ ਲੈ ਜੇ ਜਿਹੜਾ ਘਰੇ ਰੱਖਣੀ ਆ ਕਿ 37 ਦੀ ਲੈ ਵੀ 37,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਚਾਹੇ ਮੁੱਲ 42 ਆ 40 ਆ ਕੁਝ ਵੀ, 37,000 ਦੀ।
ਹਾਂਜੀ, 38,000 ਦੀ ਜਾਣ ਦੋ ਸੰਧੂ ਸਾਹਿਬ, 38,000 ਦੀ ਜਾਣ ਦੋ। ਫਿਰ 37,000 ਦੀ ਜਾਣ ਦੋ ਸੰਧੂ ਸਾਹਿਬ, 37,000 ਦੀ ਜਾਣ ਦੋ ਜੀ। ਹਾਂ, ਜਾਣ ਦੋ 37 ਦੀ। ਬਾਕੀ ਵੱਛੀ ਸੰਧੂ ਸਾਹਿਬ 45,000 ਦੀ ਆ ਤਿਆਰ ਹੋਈ। ਹਾਂਜੀ ਹਾਂਜੀ, ਸਿਰਫ ਕੱਚੀ ਕੱਚੀ ਆ 10 ਦਿਨਾਂ ਦੀ।
ਹਾਂ, ਨਹੀਂ ਥਣਾ ਥੁਣਾ ਵਾਲੇ ਪਾਸੇ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਕੱਚੀ ਕੱਚੀ, ਠੀਕ ਆ।
ਹਾਂਜੀ,
ਲੰਬੇ ਥਣ, ਸੋ ਚਾਰੇ ਥਣਾਂ ਦੀ ਸਪੇਸ ਵੰਡ ਚੰਗੀ ਆ ਵੇਖੋ, ਠੀਕ ਆ। ਲੈ ਵੀ ਸੰਦੀਪ ਅੱਗੇ ਆ ਜਾ ਵੀਰ। ਆਹ ਆ ਗਈ ਨੀਲੀ ਰਾਵੀ ਦੀ ਮੱਝ ਆਪਣੇ ਕੋਲ।
ਨੀਲੀ ਰਾਵੀ ਦੀ ਮੱਝ ਆ ਗਈ ਸੰਧੂ ਸਾਹਿਬ ਆ ਚੌਥੇ ਨੰਬਰ ਤੇ ਆਪਣੇ ਕੋਲ।
ਹਾਂ,
ਇਹ ਤੀਜਾ ਸੂਆ ਜਾਨੀ ਕਿ ਸੂਈ ਹੈ ਜੀ ਐਰਕੀ, ਤੋਕੜ ਗੱਭਣਿਆ, ਤੀਜਾ ਸੂਆ ਸੂਈ ਹੈ ਜੀ।
ਇਹ ਤੋਕੜ ਗੱਭਣ ਆ ਜੀ,
ਇਸ ਟਾਈਮ ਇਹਦੇ ਥੱਲੇ 4 ਤੋਂ 4.5 ਕਿਲੋ ਜਿਹੜਾ ਦੁੱਧ ਆ ਹਾਜ਼ਰ ਹੈ ਜੀ।
ਇੱਕ ਟਾਈਮ ਮਿਲਦੀ।
ਨਹੀਂ ਸੰਧੂ ਸਾਹਿਬ, ਅਗਲੇ ਦੇ ਘਰੋਂ ਆਪਾਂ ਦੋਵੇਂ ਟਾਈਮ ਥਾਪੀ ਦੇ ਚੋ ਕੇ ਲਿਆਂਦੀ ਆ, ਪਰ ਆਪਣੇ ਘਰ ਆ ਕੇ ਇਹਨੇ ਟੀਕਾ ਲਿਆ ਜੀ।
ਹਾਂ, ਟੀਕਾ ਲਿਆ।
ਹਾਂਜੀ, ਕੱਲ ਰਾਤੀ ਆਪਣੇ ਕੋਲ ਆਈ ਆ, ਸਵੇਰੇ ਆਪਾਂ ਟੀਕੇ ਦੇ ਚੋਈ ਆ ਜੀ। ਹਾਂਜੀ, ਅਗਲੇ ਘਰ ਜਾ ਕੇ ਟਿਕ ਜੇ ਉਹ ਗੱਲ ਵੱਖਰੀ ਆ, ਪਰ ਜਿੱਥੋਂ ਆਪਾਂ ਲਈ ਆ ਉੱਥੇ ਸਾਫ ਸੁਥਰੀ ਦੋ ਟਾਈਮ ਚੋ ਕੇ ਲਿਆਂਦੀ ਆ ਭਾੜੇ ਤੇ।
ਚੌਥੇ ਸੂਬੇ ਲਈ ਗੱਭਣ।
ਹਾਂਜੀ, ਚੌਥੇ ਸੂਏ ਦੀ।
ਲਓ ਵੀ ਚੌਥੇ ਸੂਬੇ ਲਈ ਗੱਭਣ ਆ ਦੋਸਤੋ। ਤੇ ਪੂਰੇ ਸਹੀ ਟਾਈਮ ਕਿੰਨੇ ਦੀ ਚਾਹੁੰਦੀ ਆ?
ਇਹ ਸੰਧੂ ਸਾਹਿਬ ਚੌਵਾਂ ਤੋਂ 4.5 ਦੇ ਕਰੀਬ ਹੋ ਗਈ ਜੀ।
ਲਓ ਜੀ 4 4.5 ਮਹੀਨਿਆਂ ਦੀ ਗੱਭਣ ਆ।
ਹਾਂਜੀ,
ਕੋਈ ਵੀਰ ਆਪਦੀ ਚੈੱਕ ਪਾਸ ਸਾਈ ਬੇਨਾ ਕਰਕੇ ਤੁਸੀਂ ਵੀ ਕਰਵਾ ਸਕਦੇ ਜੇ। ਟੇਢਾ ਕੱਟ, ਠੀਕ ਆ ਜੀ, ਡਿੰਗਾ ਚੀਰਾ ਵੇਖੋ। ਸੋ ਕਾਫੀ ਵੀਰ ਪਸੰਦ ਕਰਦੇ ਆ, ਡਿੰਗਾ ਕੱਟ ਆ। ਤੇ ਥਣਾ ਲੇਵੇ ਦੀ ਪੂਰੀ ਸਾਫ ਸੁਥਰੀ,
ਬਿਲਕੁਲ ਸੰਧੂ ਸਾਹਿਬ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਬਿਲਕੁਲ ਪੋਲੀ ਆ।
ਠੀਕ ਹੈ ਜੀ।
ਕੋਈ ਵੀਰ ਕਰੜੀ ਵੀ ਕਵੇ ਤੇ ਆਪਾਂ ਉਹਦੇ ਕਿਰਾਏ ਤੱਕ ਪੈਸੇ ਸਾਰੇ ਵਾਪਸ ਕਰਾਂਗੇ ਜੀ।
ਲਓ ਜੀ, ਬਾਕੀ ਥਣ ਬਹੁਤ ਸੋਹਣਾ, ਇੱਕੋ ਜਿਹੇ ਥਣ ਆ ਵੇਖੋ, ਚਾਰੇ ਥਣ ਇੱਕੋ ਜਿਹੇ ਆ,
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਦੁੱਧ ਰਿਕਾਰਡ ਵੀ ਚੰਗਾ ਸੰਧੂ ਸਾਹਿਬ, ਜੇ ਕੋਈ ਗੱਲ ਕਰੀਏ ਯਾਨੀ ਕਿ ਤਾਜੀ ਬਿਲਕੁਲ ਜਦੋਂ ਮੈਂ ਸੂਈ ਹੁੰਦੀ ਉਦੋਂ ਰਿਕਾਰਡ ਵੀ ਇਹਦਾ 13 14 15 ਕਿਲੋ ਤੱਕ ਚੱਲਦੀ ਹੈ ਮੈਂ।
ਠੀਕ ਹੈ ਜੀ।
ਹਾਂਜੀ, ਤੋਰੀਏ ਜੀ,
ਹਾਂ ਨਹੀਂ, ਬਾਕੀ ਸੰਭੀ ਸੁੰਭੀ ਵੀ ਚੰਗੀ ਆ, ਕੋਈ ਲੱਸੀ ਫਿੱਕੀ ਥੋੜੀ ਆ।
ਸੁਥਰੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ, ਪਲੀ ਜੁੜੀ ਚੰਗੀ ਆ।
ਲਓ ਦੋਸਤੋ, ਬਾਕੀ ਉੱਤੋਂ ਵੇਖੋ ਪੁੱਠੇ ਪਾਠੇ ਦੀ ਤੁਹਾਨੂੰ ਦਿਖਾਉਣੇ ਆ ਲੰਬੀ ਤੋਰ ਕੇ। ਹਾਈਟ ਬੇਸ਼ੱਕ ਮਧਰੀ ਡੌਲੀ ਵਾਲੇ ਪਸ਼ੂ ਆਪਾਂ ਦੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ, ਠੀਕ ਆ। ਪਰ ਪਲੀ ਸੰਭੀ ਪੂਰੀ ਆ, ਵਜਨ ਲੋਡ ਕਰਮ ਵਾਲੀ ਦਾ ਪੂਰਾ, ਠੀਕ ਆ ਜੀ। ਤੇ 4 ਮਹੀਨੇ ਦੀ ਜਿਹੜੀ ਗੱਭਣ ਚੈੱਕ ਪਾਸ, ਤੇ 4 ਤੋਂ 4.5 4 ਕਿਲੋ ਜਿਹੜਾ ਦੁੱਧ ਵੀ ਇੱਕ ਦੋਨੋਂ ਟਾਈਮਾਂ ਦਾ।
ਬਾਕੀ ਨਵੀਂ ਥਾਂ ਪਸ਼ੂ ਆਇਆ ਹੁੰਦਾ ਤੇ ਉਸ ਹਿਸਾਬ ਨਾਲ
ਸੰਧੂ ਸਾਹਿਬ ਓਪਰੇ ਥਾਂ ਆ ਕੇ ਕਿਸੇ ਵੇਲੇ ਕੋਈ ਪਸ਼ੂ ਮਾੜਾ ਮੋਟਾ ਕਰ ਜਾਂਦਾ ਵਾ, ਬਾਕੀ ਟਿਕ ਜੂਗੀ ਜਾ ਕੇ, ਫਿਰ ਕੋਈ ਗੱਲ ਨਹੀਂ, ਜਿਹੜਾ ਵੀਰ ਵੀ ਲੈ ਜੂਗਾ।
ਹਾਂ। ਬਾਕੀ ਅਗਲੇ ਨਾਲ ਅਗਲੇ ਧਾਰਾਂ ਅਗਲੇ ਪਿਛਲੇ ਦੀਆਂ ਬਰਾਬਰ ਇੱਕ ਦੂਜੇ ਨਾਲ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਰਾਬਰ ਹੈ।
ਠੀਕ ਹੈ ਜੀ।
ਬਾਕੀ ਕੱਟ ਕੁੱਟ ਵੇਖ ਲਓ ਤੁਸੀਂ।
ਲਓ ਵੀ ਸੋ ਕਾਫੀ ਵੀਰ ਡਿਮਾਂਡ ਕਰਦੇ ਆ ਦੋਸਤੋ ਤੋਕੜ ਗੱਭਣ ਪਸ਼ੂਆਂ ਦੀ ਇਹਨਾਂ ਦਿਨਾਂ ਦੇ ਵਿੱਚ, ਤੇ ਕਰਮਾਂ ਵਾਲੀ ਅੱਧਿਓਂ ਸਮਾਂ ਜਿਹੜਾ ਬਿਲਕੁਲ ਕੱਢ ਗਈ ਆ, ਠੀਕ ਆ। 4 ਮਹੀਨੇ ਤੇ ਪੰਜਵੇਂ ਦੇ ਵਿੱਚ ਪੈਰ ਪੈ ਗਿਆ ਹੋਊਗਾ। ਬਾਕੀ ਟੇਢੇ ਕੱਟ ਦੇ ਵਿੱਚ ਆ, ਨੀਲੀ ਰਾਵੀ ਦੀ ਮੱਝ ਪੂਰੀ ਡਬਲ ਆ, ਠੀਕ ਆ ਜੀ। ਡਬਲ ਤੋਂ ਭਾਵ ਇਹ ਆ ਵੀ ਬਿਲਕੁਲ ਸੰਭੀ ਸੁੰਭੀ ਪੂਰੀ ਆ, ਵਜਨ ਲੋਡ ਪੂਰਾ ਹੈ। ਮੀਡੀਅਮ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਹਾਈਟ ਦੇ ਵਿੱਚ। ਸੋ ਸੱਜੇ ਖੱਬੇ ਹਰ ਪਾਸੇ ਜਿਹੜਾ ਆਪਾਂ ਤੁਹਾਨੂੰ ਥਣ ਵੀ ਚੈੱਕ ਕਰਾ ਦਿੱਤੇ ਆ। ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਸੀਂ ਆ ਦੇਖੋ ਥਣ ਦੇ ਵਾ, ਠੀਕ ਆ ਜੀ। ਬਾਕੀ ਮੂੰਹ ਮੱਥੇ ਦੀ ਸਿੰਗਾ ਸੁੰਗਾ ਦੀ ਪੂਰੀ ਕਰਮਾਂ ਵਾਲੀ ਪੂਰੀ ਕਾਇਮ ਆ, ਠੀਕ ਆ ਜੀ।
ਨਿੱਗਰ ਆ ਸੰਧੂ ਸਾਹਿਬ ਜਿੰਨੀ ਹੈਗੀ ਆ ਮੈਂ।
ਹਾਂ, ਬਾਕੀ ਸੋਹਣੀ ਸੋਹਣੀ ਵੀ ਕਾਫੀ ਆ, ਬਿਊਟੀ ਦੇ ਵਿੱਚ ਵੀ ਕਾਫੀ ਸੋਹਣੀ ਆ। ਤੇ ਸੰਦੀਪ, ਇਹਦੀ ਡਿਮਾਂਡ ਵੀਰੇ ਕੀ ਕਰਦਾ ਫਿਰ?
ਸੰਧੂ ਸਾਹਿਬ, ਮੁੱਲ ਕਰਦੇ ਆ ਆਪਾਂ 60,000 ਰੁਪਈਆ ਦਾ ਜੀ।
ਹਾਂ,
57,000 ਦੀ ਦੇ ਦਈਏ ਜੀ।
57 ਦੀ ਕਰਦੇ ਫਿਰ, ਹੋਰ ਕਿੰਨਾ ਹੁੰਦਾ ਮਾਨ ਤਾਂ?
55,000 ਦੀ ਦੇ ਦਈਏ ਸੰਧੂ ਸਾਹਿਬ ਫਿਰ।
55 ਦੀ।
ਹਾਂਜੀ, 55,000 ਦੀ ਜਾਂਦੀ ਹੈ ਜੀ।
ਠੀਕ ਹੈ ਜੀ। ਲਓ ਜੀ।
ਬਾਕੀ ਸਾਫ ਸੁਥਰੀ ਆ ਮੈਂਹ, ਥਣਾਂ ਦੀ ਪੂਰੀ ਐਨ ਚਵਾਈ ਇੱਕ ਨੰਬਰ ਆ ਸੰਧੂ ਸਾਹਿਬ, ਕੋਈ ਹੇਰ ਫੇਰ ਨਹੀਂ।
ਹਾਂ
ਬਾਕੀ ਚੌਵਾਂ ਤੋਂ 4.5 ਮਹੀਨੇ ਦੀ ਗੱਭਣ ਵੀ ਪ੍ਰੋਪਰ ਆ, ਜਿੱਦਾਂ ਮਰਜ਼ੀ ਕੋਈ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ ਆਪਣੇ ਕੋਲ।
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਬਾਕੀ ਮੂੰਹ ਮੱਥੇ ਪੂਰੀ ਲੱਗਦੀ ਹੈ, ਚੰਗੀ ਮੱਝ ਆ, ਠੀਕ ਹੈ ਜੀ। ਟੇਢੇ ਕੱਟ ਦੇ ਵਿੱਚ ਆ, ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ। 4 4.5 ਕਿਲੋ ਦੁੱਧ ਵੀ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ, ਉਹਦੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਬੇਸ਼ੱਕ ਨਵੀਂ ਥਾਂ ਤੇ ਆ ਕੇ ਓਪਰਾ ਪਸ਼ੂ ਕਰਦਾ, ਕੋਈ ਟੀਕਾ ਟੂਕਾ ਲਵਾ ਲੈਂਦੇ ਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਅੱਧਾ ਡੰਗ ਜਿਹੜੀ ਆ ਕੇ ਚੋਈ ਹੈ ਤੇ ਟੀਕਾ ਲਵਾਇਆ ਇਹਨੇ, ਠੀਕ ਆ। ਅੱਗੋਂ
ਬਾਕੀ ਅਗਲੇ ਘਰੋਂ ਸੰਧੂ ਸਾਹਿਬ ਆਪਾਂ ਦੋਵੇਂ ਟਾਈਮ ਥਾਪੀ ਤੇ ਚੋ ਕੇ ਲਿਆਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲੈ ਵੀ ਸੰਦੀਪ, ਇਹ ਪਸ਼ੂ ਆਪਣੇ ਕੋਲ ਅੱਜ ਨਗ 4 ਤੇ ਨੰਬਰ ਬੋਲ ਦਈਏ ਮਹਾਰਾਜ।
ਹਾਂ, ਚਾਰ ਨਗ ਹੀ ਸੰਧੂ ਸਾਹਿਬ ਜੀ। 84370 ਜੀ, 38939 ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ ਵੀਰ ਸੰਦੀਪ। ਲਓ ਦੋਸਤੋ, ਅੱਜ ਤਿੰਨ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਸੀ ਅੱਜ ਵੀਰ ਸੰਦੀਪ ਸਿੰਘ ਦੇ ਫਾਰਮ ਤੋਂ। ਇੱਕ ਮੱਝ ਦਿਖਾਤੀ ਹੈ ਨੀਲੀ ਰਾਵੀ ਦੀ ਤੋਕੜ ਗੱਭਣ। ਸੋ ਜਿਹੜਾ ਵੀ ਐਨੀਮਲ ਜਚਿਆ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ, ਸੌਦਾ ਕਰ ਲਿਓ, ਠੀਕ ਆ ਜੀ। ਸਾਈ ਬਿਆਨਾ ਕਰਕੇ ਘਰੇ ਆਣ ਕੇ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।